ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਗੁਰੂ ਦੱਸ ਰਿਹਾ ਸੀ, ਜੇ ਕਿਸੇ ਦੀ ਕੋਈ ਮੰਗ ਪੂਰੀ ਕਰਨ ਲਈ ਕੁਝ ਦੇਣਾ ਪਏ ਤਾਂ ਉਸੇ ਵੇਲੇ ਨਾ ਦਿਓ, ਇੱਕ ਦੋ ਦਿਨ ਜਾਂ ਹਫ਼ਤੇ ਮਗਰੋਂ ਦਿਓ। ਚੇਲੇ ਨੇ ਪੁੱਛਿਆ, ਕਿਉਂ? ਗੁਰੂ ਨੇ ਦੱਸਿਆ, ਜੀਵਨ ਦਾ ਤਜਰਬਾ ਦੱਸਦਾ ਹੈ ਕਿ ਲੋਕ ਉਸੇ ਚੀਜ਼ ਨੂੰ ਮੁੱਲਵਾਨ ਪ੍ਰਾਪਤੀ ਸਮਝਦੇ ਹਨ ਜਿਸ ਨੂੰ ਪ੍ਰਾਪਤ ਕਰਨ ਦੇ ਪੱਖੋਂ ਉਹਨਾਂ ਦੇ ਮਨ ਵਿੱਚ ਦੁਚਿੱਤੀ ਉਪਜੇ ਕਿ ਪਤਾ ਨਹੀਂ ਮਿਲੇਗੀ ਕਿ ਨਹੀਂ। ਸ਼ਵਾਜ਼ਜੇਨਗਰ ਸੰਸਾਰ ਦਾ ਪਹਿਲਾ ਅੱਵਲ ਦਰਜੇ ਦਾ ਬਾਡੀ ਬਿਲਡਰ ਮੰਨਿਆ ਜਾਂਦਾ ਹੈ। ਜਦੋਂ ਉਹ ਬਾਡੀ ਬਿਲਡਿੰਗ ਮੁਕਾਬਲਿਆਂ ਤੋਂ ਮੁਕਤ ਹੋ ਗਿਆ ਤਾਂ ਇੱਕ ਪੱਤਰਕਾਰ ਨੇ ਪੁੱਛਿਆ, ਹੁਣ ਕੀ ਕਰੋਗੇ? ਸ਼ਵਾਜ਼ਜੇਨਗਰ ਨੇ ਕਿਹਾ, ਹੁਣ ਮੈਂ ਸੰਸਾਰ ਦਾ ਅੱਵਲ ਫਿਲਮੀ ਅਦਾਕਾਰ ਬਣਾਂਗਾ। ਪੱਤਰਕਾਰ ਨੇ ਸੋਚਿਆ, ਜਿਸ ਨੇ ਕਦੇ ਅਦਾਕਾਰੀ ਕੀਤੀ ਨਹੀਂ, ਸਿੱਖੀ ਨਹੀਂ, ਉਸ ਦਾ ਅੱਵਲ ਅਦਾਕਾਰ ਬਣਨਾ ਕਿਵੇਂ ਸੰਭਵ ਹੋ ਸਕਦਾ ਹੈ? ਪੱਤਰਕਾਰ ਨੇ ਪੁੱਛਿਆ, ਤੁਸੀਂ ਸੰਸਾਰ ਦੇ ਅੱਵਲ ਅਦਾਕਾਰ ਕਿਵੇਂ ਬਣੋਗੇ? ਜਿਵੇਂ ਮੈਂ ਸੰਸਾਰ ਦਾ ਅੱਵਲ ਬਾਡੀ ਬਿਲਡਰ ਬਣਿਆ ਹਾਂ। ਹੁਣ ਮੈਂ ਹਰੇਕ ਸ਼ੀਸ਼ੇ ਵਿੱਚੋਂ ਆਪਣੇ ਆਪ ਨੂੰ ਅੱਵਲ ਅਦਾਕਾਰ ਵਜੋਂ ਦੇਖਾਂਗਾ। ਕੁਝ ਹੀ ਸਾਲਾਂ ਵਿੱਚ ਉਹ ਸੰਸਾਰ ਦਾ ਸਭ ਤੋਂ ਵੱਧ ਰੇਟ ਵਾਲਾ ਅਦਾਕਾਰ ਬਣਿਆ। ਯੂਰਪ ਨੇ ਵਿਗਿਆਨ ਰਾਹੀਂ ਕੁਦਰਤ ਦੇ ਭੇਤ ਲੱਭੇ ਅਤੇ ਇਹਨਾਂ ਨੂੰ ਮਨੁੱਖ ਜਾਤੀ ਦੀ ਸੇਵਾ ਵਿੱਚ ਲਾਇਆ। ਇਹਨਾਂ ਕਾਰਨਾਂ ਕਰਕੇ ਯੂਰਪ ਵਿਸ਼ਵ ਦਾ ਆਗੂ ਬਣਿਆ। ਭਾਫ਼ ਪਾਣੀ ਅੰਦਰ ਸੀ, ਪਰ ਧਰਮ ਇਸ ਬਾਰੇ ਨਾ ਦੱਸ ਸਕਿਆ। ਇਸ ਨੂੰ ਵਿਗਿਆਨ ਨੇ ਲੱਭਿਆ ਅਤੇ ਇੰਜਨ ਦੀ ਕਾਢ ਕੱਢੀ। ਧਾਤਾਂ ਮਿੱਟੀ ਵਿੱਚ ਮਿਲੀਆਂ ਹੋਈਆਂ ਸਨ। ਧਾਤਾਂ ਨਾਲ ਮਸ਼ੀਨਾਂ ਅਤੇ ਸੰਦ ਬਣੇ, ਜਿਨ੍ਹਾਂ ਨਾਲ ਉਦਯੋਗਿਕ ਕ੍ਰਾਂਤੀ ਆਈ ਅਤੇ ਸਾਰੇ ਸੰਸਾਰ ਦਾ ਜੀਵਨ ਪੱਧਰ ਸੁਧਰਿਆ। ਪਾਣੀ ਵਿੱਚ ਬਿਜਲੀ ਸੀ, ਧਰਤੀ ਥੱਲੇ ਤੇਲ ਸੀ, ਹਵਾ ਵਿੱਚ ਕਰੰਟ ਦੀਆਂ ਲਹਿਰਾਂ ਨੇ ਰੇਡੀਓ ਰਾਹੀਂ ਸੰਚਾਰ ਸੰਭਵ ਬਣਾਇਆ। ਇਹਨਾਂ ਕਾਰਨਾਂ, ਲੱਭਤਾਂ, ਖੋਜਾਂ, ਕਾਢਾਂ ਕਰਕੇ ਵਿਕਾਸ ਦੀ ਦ੍ਰਿਸ਼ਟੀ ਤੋਂ ਵਿਗਿਆਨ ਧਰਮ ਦਾ ਅਗਲੇਰਾ ਪੜਾਅ ਬਣਿਆ ਹੈ ਅਤੇ ਪ੍ਰਵਾਨ ਹੋਇਆ ਹੈ। ਸੰਪਾਦਕ ਨੇ ਨਵੇਂ ਰਿਪੋਰਟਰ ਨੂੰ ਇੱਕ ਵਿਵਾਦੀ ਵਿਆਹ 'ਤੇ ਖ਼ਬਰ ਬਣਾਉਣ ਲਈ ਭੇਜਿਆ। ਉਸ ਨੇ ਵਾਪਸ ਆ ਕੇ ਕਿਹਾ, ਖ਼ਬਰ ਤਾਂ ਹੈ ਹੀ ਨਹੀਂ, ਲਾੜੀ ਜੈਮਾਲਾ ਪਾਉਣ ਲਈ ਆਈ ਹੀ ਨਹੀਂ। ਮੂਰਖ, ਇਹ ਤਾਂ ਹੋਰ ਵੀ ਵੱਡੀ ਖ਼ਬਰ ਬਣ ਗਈ ਹੈ। ਸੰਸਾਰ ਦੇ ਪੰਜਾਹ ਸੁਤੰਤਰ ਮੁਸਲਿਮ ਦੇਸ਼ ਵਿਕਾਸ ਦੀ ਆਪਣੀ ਕੋਈ ਦਿਸ਼ਾ ਨਹੀਂ ਸਿਰਜ ਸਕੇ, ਕਿਉਂਕਿ ਉਹਨਾਂ ਦੀ ਸੋਚ ਅਤੀਤ ਵਿੱਚ ਹੀ ਫਸੀ ਹੋਈ ਹੈ। ਬਾਰ੍ਹਵੀਂ ਸਦੀ ਵਿੱਚ ਵਿਸ਼ਵ ਦੇ ਬਹੁਤੇ ਹਿੱਸੇ 'ਤੇ ਮੁਸਲਮਾਨਾਂ ਦਾ ਰਾਜ ਸੀ। ਹੌਲੀ-ਹੌਲੀ ਪੱਛਮੀ ਦੇਸ਼ਾਂ ਦੀ ਬਸਤੀਵਾਦੀ ਨੀਤੀ ਨੇ ਇਹਨਾਂ ਦੇ ਰਾਜ ਦੀ ਪਕੜ ਨੂੰ ਢਿੱਲਾ ਕੀਤਾ। ਤਾਕਤ ਖੁੱਸਣ ਉਪਰੰਤ ਮੁਸਲਮਾਨਾਂ ਨੇ ਆਪਣੀਆਂ ਕੀਤੀਆਂ ਵਧੀਕੀਆਂ ਭੁਲਾ ਦਿੱਤੀਆਂ ਅਤੇ ਆਪਣੇ ਨਾਲ ਹੋਈਆਂ ਵਧੀਕੀਆਂ ਦਾ ਬਦਲਾ ਲੈਣ ਦੇ ਰਾਹ ਪੈ ਗਏ। ਇਸ ਨੂੰ ਇਹਨਾਂ ਨੇ ਜਹਾਦ ਦਾ ਨਾਂ ਦਿੱਤਾ। ਮਰਨ ਮਾਰਨ ਦੀ ਇਸ ਨੀਤੀ ਕਾਰਨ ਇਹ ਵਿਕਾਸ ਕਰਨਾ ਭੁੱਲ ਗਏ।
ਅੰਧ ਵਿਸ਼ਵਾਸੀ ਧਰਮ ਜਿਹੜਾ ਸੱਚ ਲੱਭ ਰਹੇ ਸਨ, ਉਹ ਭਾਲ ਨਹੀਂ ਸੀ, ਭਟਕਣ ਸੀ। ਉਹ ਖੋਜ ਨਹੀਂ ਸੀ, ਖੱਜਲ ਖੁਆਰੀ ਸੀ। ਧਰਮਾਂ ਨੇ ਆਪ ਹੀ ਇਹ ਭਾਲ ਹੁਣ ਤਿਆਗ ਦਿੱਤੀ ਹੈ। ਈਸਾਈ ਧਰਮ ਵਿੱਚ ਸੈਂਕੜੇ ਸਾਲ ਪਾਦਰੀ ਕਹਿੰਦੇ ਰਹੇ ਕਿ ਈਸਾ ਆਉਣ ਵਾਲਾ ਹੈ, ਉਡੀਕ ਕਰੋ। ਲਗਭਗ ਇੱਕ ਹਜ਼ਾਰ ਸਾਲ ਉਡੀਕਣ ਮਗਰੋਂ ਉਹਨਾਂ ਨੇ ਕਹਿਣਾ ਆਰੰਭਿਆ, ਈਸਾ ਸਾਨੂੰ ਉਡੀਕ ਰਿਹਾ ਹੈ। ਇੱਕ ਧਾਰਮਿਕ ਵਿਅਕਤੀ ਨੂੰ ਇੱਕ ਹਜ਼ਾਰ ਟਨ ਸੋਨਾ ਦੱਬੇ ਹੋਣ ਦਾ ਸੁਪਨਾ ਆਇਆ। ਅਗਲੇ ਹੀ ਦਿਨ ਜ਼ੋਰ-ਸ਼ੋਰ ਨਾਲ ਪੁਟਾਈ ਸ਼ੁਰੂ ਕਰਵਾ ਦਿੱਤੀ, ਪਰ ਇੱਕ ਹਜ਼ਾਰ ਟਨ ਸੋਨੇ ਦਾ ਵਿਚਾਰ ਉਸ ਨੂੰ ਆਪ ਹੀ ਹਾਸੋਹੀਣਾ ਲੱਗਣ ਲੱਗ ਪਿਆ ਅਤੇ ਗਿਆਰਾਂ ਦਿਨਾਂ ਮਗਰੋਂ ਭਾਲ ਤਿਆਗ ਦਿੱਤੀ। ਇੱਕ ਇੱਕ ਕਰਕੇ ਸਾਰੇ ਅੰਧ ਵਿਸ਼ਵਾਸੀ ਭੁਲੇਖੇ ਦੂਰ ਹੋ ਰਹੇ ਹਨ। ਅਗਲੇ ਜਨਮ ਲਈ ਪੂਜਾ ਪਾਠ ਕਰਨ ਵਾਲੇ ਕਈ ਮਿਲੇ, ਪਰ ਅਜੇ ਤੱਕ ਕੋਈ ਅਜਿਹਾ ਨਹੀਂ ਮਿਲਿਆ ਜਿਹੜਾ ਕਹੇ ਕਿ ਇਹ ਮੇਰਾ ਅਗਲਾ ਜਨਮ ਹੈ। ਸਾਰੀਆਂ ਗੱਲਾਂ ਦਾ ਨਿਚੋੜ ਇਹ ਹੈ ਕਿ ਅਗਲਾ ਜਨਮ ਕੋਈ ਨਹੀਂ, ਪਰ ਅੰਧ ਵਿਸ਼ਵਾਸੀ ਹੋਣ 'ਤੇ ਕੋਈ ਪਾਬੰਦੀ ਨਹੀਂ ਹੈ। ਬੱਚਿਆਂ ਨੂੰ ਪਾਓ ਖੁੱਲ੍ਹੇ ਸਕੂਲ ਵਿੱਚ। ਵੇਖੋ ਗਰਾਊਂਡ ਕਿਤਨੀ ਵੱਡੀ ਹੈ, ਇਮਾਰਤ ਕਿਤਨੀ ਮਜ਼ਬੂਤ ਅਤੇ ਵਿਸ਼ਾਲ ਹੈ। ਜੇ ਆਲਾ ਦੁਆਲਾ ਵਿਸ਼ਾਲ ਹੋਵੇਗਾ ਤਾਂ ਹੀ ਮਨ ਖੁੱਲ੍ਹਾ ਅਤੇ ਮੱਤ ਉੱਚੀ ਹੋਵੇਗੀ, ਦ੍ਰਿਸ਼ਟੀ ਵਿਸ਼ਾਲ ਹੋਵੇਗੀ, ਹਿਰਦਾ ਉਦਾਰ ਹੋਵੇਗਾ, ਸੋਚਾਂ ਉੱਚੀਆਂ ਹੋਣਗੀਆਂ, ਨਜ਼ਰ ਦੂਰ ਤੱਕ ਵੇਖੇਗੀ, ਸਿਰ ਉੱਚਾ ਹੋ ਸਕੇਗਾ, ਵਿਹਾਰ ਵਿੱਚ ਖੁਲਾਸਾਪਣ ਆਵੇਗਾ। ਪੋਲੀਓ ਨਾਲ ਨਕਾਰਾ ਹੋਈਆਂ ਲੱਤਾਂ ਕਾਰਨ ਫੂੜੀਆਂ ਨਾਲ ਚੱਲਣ ਵਾਲੀ ਵਿਦਿਆਰਥਣ ਬਾਕੀ ਲੜਕੀਆਂ ਨੂੰ ਪਰੇਡ ਕਰਦਿਆਂ ਵੇਖ ਹੀ ਸਕਦੀ ਹੈ। ਪਰੇਡ ਤੋਂ ਮਗਰੋਂ ਸਾਰੀਆਂ ਲੜਕੀਆਂ ਨੂੰ ਜੁੜੇ ਹੱਥਾਂ ਨਾਲ ਜੋ ਮੰਗੈ ਠਾਕੁਰ ਆਪਣੇ ਤੇ ਗਾਉਂਦਿਆਂ ਵੇਖ ਕੇ ਉਹ ਸੋਚਦੀ ਹੈ, ਇਹ ਸਾਰੀਆਂ ਸਾਬਤ ਹਨ, ਇਹ ਆਪਣੇ ਠਾਕੁਰ ਤੋਂ ਹੋਰ ਕੀ ਮੰਗ ਰਹੀਆਂ ਹਨ। ਮੇਰਾ ਦਿਲ ਕਰਦਾ ਕਿ ਜੰਗਲ ਵਿੱਚ ਸਾਡੀ ਨਿੱਕੀ ਜਿਹੀ ਝੁੱਗੀ ਹੋਵੇ, ਜਿਸ ਨੂੰ ਮੈਂ ਰੋਜ਼ ਲਿਪਾਂ, ਪੋਚਾਂ ਅਤੇ ਸੰਵਾਰਾਂ, ਲੱਕੜਾਂ ਦੀ ਮੱਠੀ-ਮੱਠੀ ਅੱਗ 'ਤੇ ਦਾਲ ਰੋਟੀ ਬਣਾਵਾਂ, ਫਿਰ ਬੂਹੇ ਵਿੱਚ ਖਲੋ ਕੇ ਆਪਣੇ ਪਿਆਰੇ ਨੂੰ ਉਡੀਕਾਂ। ਜਦੋਂ ਉਹ ਥੱਕਿਆ ਟੁੱਟਿਆ ਮਿੱਟੀ ਨਾਲ ਲੱਥ-ਪੱਥ ਘਰ ਆਵੇ ਤਾਂ ਉਸ ਦੇ ਹੱਥ ਪੈਰ ਧੋਵਾਂ, ਉਸ ਨੂੰ ਨੁਹਾਵਾਂ, ਦੋਵੇਂ ਰਲ ਕੇ ਰੋਟੀ ਖਾਈਏ ਅਤੇ ਜ਼ਮੀਨ 'ਤੇ ਹੀ ਲੇਟ ਜਾਈਏ ਅਤੇ ਉਹ ਮੈਨੂੰ ਬਹੁਤ ਪਿਆਰ ਕਰੇ। ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਵਿਆਹ ਹੋ ਗਿਆ ਤੰਗ ਗਲੀਆਂ ਵਾਲੇ ਚਮੜੇ ਦੀ ਮੁਸ਼ਕ ਵਾਲੇ ਕਾਨਪੁਰ ਵਿੱਚ। ਨੁਕਸ ਸੁਪਨੇ ਵਿੱਚ ਸੀ, ਯਥਾਰਥ ਵਿੱਚ ਨਹੀਂ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।